Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਵਿਸ਼ੇਸ਼ ਬੈਠਕ ਪਾਰਟੀ ਦੇ ਜ਼ਿਲ੍ਹਾ ਦਫ਼ਤਰ ਨਵਾਂਸ਼ਹਿਰ ਵਿਖੇ ਹੋਈ। ਵਿਸ਼ੇਸ਼ ਤੌਰ ਤੇ ਸਰਦਾਰ ਕੁਸ਼ਲਪਾਲ ਸਿੰਘ ਮਾਨ, ਕੌਮੀ ਜਨਰਲ ਸਕੱਤਰ ਸ਼ਾਮਲ ਹੋਏ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਤੁਸੀਂ ਸਾਰੇ ਅੱਜ ਜ਼ਿਲ੍ਹੇ ਵਾਲੇ ਇੱਥੇ ਆਏ ਹੋ ਤੇ ਆਪਾਂ ਨਾਲੇ ਤਾਂ ਤੁਸੀਂ ਬਹੁਤ ਸੋਹਣੀਆਂ ਸਾਰਿਆਂ ਨੇ ਵਿਚਾਰਾਂ ਦਿੱਤੀਆਂ ਵੀ ਆਪਾਂ ਪਾਰਟੀ ਨੂੰ ਕਿਵੇਂ ਮਜ਼ਬੂਤ ਕਰ ਸਕਦੇ, ਅੱਗੋਂ ਕਿਵੇਂ ਚੱਲਣਾ ਹੈ। ਮੈਂ ਸਾਰਿਆਂ ਨੂੰ ਕਹਿੰਦਾ ਵੀ ਪਾਰਲੀਮੈਂਟ ਦੀ ਇਲੈਕਸ਼ਨ ਤਾਂ ਗਈ ਹੈ ਮੁੱਕ, ਬਟ ਇਹਦੇ ਵਿੱਚ ਆਪਣੇ ਕੋਲੇ ਇੱਕ ਜਥੇਬੰਦਕ ਢਾਂਚਾ ਤਿਆਰ ਕਰਨ ਲਈ ਨਵੀਂ ਪਨੀਰੀ ਇਕੱਠੀ ਹੋਈ ਹੈ। ਇਹ ਸਾਡੀ ਉਪਲਬਧੀ ਹੈ ਇਸ ਇਲੈਕਸ਼ਨ ਦੀ। ਜਿੱਥੇ ਸਾਡੇ ਕੋਲੇ ਪੰਜ ਬੰਦੇ ਸੀ, ਅੱਜ ਉੱਥੇ ਪੰਜਾਹ ਬੰਦੇ ਨੇ। ਸੋ ਆਪਾਂ ਨੂੰ ਪਹਿਲੀ ਤਾਂ ਗੱਲ ਹੈ ਵੀ ਚੜ੍ਹਦੀ ਕਲਾ 'ਚ ਰਹਿਣਾ, ਠੀਕ ਹੈ। ਤੇ ਇਸ ਸਾਲ ਦੇ ਵਿੱਚ ਆਪਣੇ ਕੋਲੇ ਚਾਰ ਇਲੈਕਸ਼ਨਾਂ ਆ ਰਹੀਆਂ ਸੰਨ ਚੌਵੀ ਦੇ ਵਿੱਚ, ਅਗਲੇ ਛੇ ਮਹੀਨੇ। ਆਪਣੇ ਕੋਲੇ ਪੰਚਾਇਤਾਂ ਆ ਰਹੀਆਂ, ਆਪਣੇ ਕੋਲੇ ਬਲਾਕ ਸਮਿਤੀਆਂ ਆ ਰਹੀਆਂ, ਆਪਣੇ ਕੋਲੇ ਜ਼ਿਲ੍ਹਾ ਪਰਿਸ਼ਦ ਆ ਰਹੀ ਹੈ ਤੇ ਆਪਣੇ ਕੋਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਲੈਕਸ਼ਨਾਂ ਆ ਰਹੀਆਂ। ਸੋ ਸਭ ਤੋਂ ਪਹਿਲਾਂ ਤਾਂ ਮੈਂ ਇੱਕ ਬੇਨਤੀ ਕਰਾਂਗਾ ਸਾਰਿਆਂ ਨੂੰ, ਸਾਰੇ ਪੰਜਾਬ ਦੇ ਵਿੱਚੋਂ ਜੇ ਕਿਸੇ ਜ਼ਿਲ੍ਹੇ 'ਚ ਸਭ ਤੋਂ ਘੱਟ ਵੋਟਾਂ ਬਣੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ, ਤਾਂ ਉਹ ਨਵਾਂਸ਼ਹਿਰ ਜ਼ਿਲ੍ਹੇ 'ਚ ਬਣੀਆਂ। ਮੇਰੀ ਜਾਣਕਾਰੀ ਮੁਤਾਬਕ ਸਿਰਫ ਪੱਚੀ ਹਜ਼ਾਰ ਵੋਟ ਬਣੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਸ ਜ਼ਿਲ੍ਹੇ 'ਚ। ਇਹ ਸਾਡਾ ਕੌਮੀ ਫਰਜ਼ ਹੈ ਵੀ ਇੱਕ ਤਾਂ ਆਪਾਂ ਸਭ ਤੋਂ ਜ਼ਿਆਦਾ ਵੋਟਾਂ ਇੱਥੇ ਬਣਵਾਈਏ। ਸਭ ਤੋਂ ਵੱਧ ਵੋਟ ਲੁਧਿਆਣੇ ਬਣੀ ਹੈ, ਸਭ ਤੋਂ ਘੱਟ ਨਵਾਂਸ਼ਹਿਰ ਬਣੀ। ਆਪਾਂ ਆਪਣੀ ਕੌਮੀਅਤ ਕਿਵੇਂ ਜ਼ਿੰਦਾ ਰੱਖਾਂਗੇ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਲੈਕਸ਼ਨਾਂ ਜਮਹੂਰੀਅਤ ਦੀ ਨਾ ਹੋਣ? ਸੋ ਮੈਂ ਇੱਕ ਤਾਂ ਸਾਰੇ ਅਹੁਦੇਦਾਰ ਸਾਹਿਬਾਨ ਨੂੰ, ਵਰਕਰਾਂ ਨੂੰ ਇਹ ਬੇਨਤੀ ਕਰਦਾ ਕਿ ਪਿੰਡੋਂ ਪਿੰਡ ਜਾਓ, ਆਪਣੇ ਹਲਕੇ 'ਚ ਜਾਓ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ। ਦੂਸਰਾ, ਆ ਗਈਆਂ ਪੰਚਾਇਤਾਂ ਦੀਆਂ ਇਲੈਕਸ਼ਨਾਂ।
ਸਰਦਾਰ ਬੂਟਾ ਸਿੰਘ ਖੜੌਦ ਨੇ ਐਲਾਨ ਕੀਤਾ ਆਪਦੇ ਪਿੰਡ ਵਿੱਚ ਵੀ ਜੇ ਉਹਨਾਂ ਦੇ ਪਿੰਡ ਵਿੱਚ ਸਰਬਸੰਮਤੀ ਦੇ ਨਾਲ ਪੰਚਾਇਤ ਬਣਦੀ ਹੈ ਤੇ ਉਹ ਸਰਬਸੰਮਤੀ ਦੀ ਪੰਚਾਇਤ ਬਣਨ ਲਈ ਪੰਜ ਲੱਖ ਰੁਪਈਆ ਸਰਕਾਰ ਦਿੰਦੀ ਹੈ। ਜੇ ਉਹ ਸਰਬਸੰਮਤੀ ਨਾਲ ਸਰਕਾਰ ਬਣਾਉਂਦੇ ਹੈ, ਅਸੀਂ ਨਾ ਕੇਵਲ ਪੰਜ ਲੱਖ ਰੁਪਈਆ ਉਹ ਦੇਵਾਂਗੇ ਉਸ ਪਿੰਡ ਵਿੱਚ, ਜਿੰਨੀ ਵੀ ਸਰਕਾਰੀ ਗ੍ਰਾਂਟ ਉਹ ਸਰਬਸੰਮਤੀ ਪੰਚਾਇਤ ਨੂੰ ਮਿਲੂਗੀ, ਉਹ ਗ੍ਰਾਂਟ ਅਸੀਂ ਨਾਲ ਮੈਚ ਕਰਾਂਗੇ। ਅਸੀਂ ਚਾਹੁੰਦੇ ਹਾਂ ਵੀ ਇਹ ਜਿਹੜੀਆਂ ਰਾਜਸੀ ਧਿਰਾਂ ਨੇ, ਖਾਸ ਕਰਕੇ ਜਿਹੜੀਆਂ ਦਿੱਲੀ ਤੋਂ ਚੱਲਦੀਆਂ ਨੇ, ਉਹਨਾਂ ਨੇ ਸਾਡੇ ਪਿੰਡਾਂ ਦਾ ਜਿਹੜਾ ਫੈਬਰਿਕ ਹੈ ਨਾ, ਉਹ ਤੋੜ ਦਿੱਤਾ। ਆ ਜੀ ਝਾੜੂ ਵਾਲਾ ਹੈ, ਆ ਜੀ ਤਗੜੀ ਵਾਲਾ ਹੈ, ਆ ਪੰਜੇ ਵਾਲਾ ਹੈ, ਉਹ ਪਿੰਡਾਂ 'ਚ ਆਪਸ 'ਚ ਹੀ ਲੜਾਈ ਜਾ ਰਹੇ ਨੇ ਸਾਰੇ। ਸੋ ਪੰਚਾਇਤ ਦਾ, ਖਾਸ ਕਰਕੇ ਜਿਹੜਾ ਖਾ- ਖਾਲਸਾ ਪੰਚਾਇਤ ਦਾ ਕਨਸੈਪਟ ਹੈਗਾ ਕਿ ਸਰਬਸੰਮਤੀ ਨਾਲ ਇਹ ਹੋਵੇ, ਉਹ ਅਸੀਂ ਇਸ ਹਲਕੇ 'ਚ ਪ੍ਰਮੋਟ ਕਰਨ ਲਈ ਪਿੰਡ ਕੱਟਾਂ ਨੂੰ ਇੱਕ ਮਾਡਲ ਪਿੰਡ ਬਣਾ ਰਹੇ ਹਾਂ ਵੀ ਉਸ ਪਿੰਡ 'ਚ। ਔਰ ਹੋਰ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਾਂ ਜੇ ਕਿਸੇ ਪਿੰਡ ਵਿੱਚ ਸਰਬਸੰਮਤੀ ਨਾਲ ਪੰਚਾਇਤਾਂ ਬਣਾ ਲਈਏ, ਦੇਖੋ ਇਹ ਇਹ ਇੱਕ ਜੜ ਲੱਗਣੀ ਹੈ ਇਸ ਖਿੱਤੇ ਨੂੰ, ਪੰਜਾਬ ਨੂੰ ਮੁੜ ਸੁਰਜੀਤ ਕਰਨ। ਜਿਹੜੀ ਜਮਹੂਰੀਅਤ ਬਹਾਲ ਹੋਣੀ ਹੈ, ਜੇ ਦਿੱਲੀ ਵਾਲੀਆਂ ਪਾਰਟੀਆਂ ਨੂੰ ਗਲੋਂ ਲਾਹੁਣਾ ਹੈ ਤਾਂ ਸਾਨੂੰ ਜਮਹੂਰੀਅਤ ਪਿੰਡਾਂ 'ਚ ਤੋਰਨੀ ਪਏਗੀ। ਤਾਂ ਸਭ ਤੋਂ ਵੱਡਾ ਤਰੀਕਾ ਕਿ ਪਿੰਡਾਂ 'ਚ ਆਪਾਂ ਇਕੱਠ ਲਿਆਈਏ। ਇਕੱਠ ਦੀ ਗੱਲ ਕਰਦੇ ਸੀ, ਜਦੋਂ ਪਿੰਡ 'ਚ ਇਕੱਠ ਹੋ ਗਿਆ ਫਿਰ ਤੁਹਾਡੇ ਫੈਸਲੇ ਵੀ। ਸੋ ਇਹ ਤੁਹਾਡੇ ਜ਼ਿਲ੍ਹੇ 'ਚੋਂ ਜਿਹੜਾ ਪਿੰਡ ਕੱਟਾਂ ਵਾਲਾ ਪ੍ਰੋਜੈਕਟ ਆਪਾਂ ਸ਼ੁਰੂ ਕੀਤਾ ਹੈ, ਇਹ ਤੁਹਾਨੂੰ ਵਧਾਈ ਹੈ ਸਾਰਿਆਂ ਨੂੰ ਕਿ ਤੁਸੀਂ ਇਹ ਕਰੋ ਤੇ ਉਹਦੇ ਨਾਲ ਆਪਣੇ ਜ਼ਿਲ੍ਹੇ ਵਿੱਚ ਹੋਰ ਪਿੰਡ ਜੋੜੋ ਜੋੜੋ ਜਿਹਦੇ 'ਚ ਆਪਾਂ ਇਹ ਕੰਮ ਕਰ ਸਕੀਏ। ਨੌਜਵਾਨਾਂ ਨੇ ਬਹੁਤ ਸਾਥ ਦਿੱਤਾ ਹੈ ਤੇ ਅੱਜ ਪ੍ਰੈਸ ਵੀ ਆਈ ਹੈ। ਮੈਂ ਪ੍ਰੈਸ ਨੂੰ ਦੱਸਣਾ ਚਾਹਾਂਗਾ ਕਿ ਅਸੀਂ ਅੱਜ ਗਿਆਰਾਂ ਨਵੇਂ ਬੰਦੇ ਪਾਰਟੀ ਦੇ ਵਿੱਚ ਅਹੁਦੇ ਦਿੱਤੇ ਨੇ, ਤੇਰਾਂ ਜੀ, ਇੱਕ ਤੇਰਾਂ ਬੰਦਿਆਂ ਦੇ ਅਸੀਂ ਤੁਹਾਨੂੰ ਨਾਮ ਦੇ ਦਿਆਂਗੇ, ਜਿਹਦੇ 'ਚ ਇੱਕ ਮੀਤ ਪ੍ਰਧਾਨ ਨੇ, ਜਨਰਲ ਸਕੱਤਰ ਨੇ। ਸੋ ਜਿਹੜੀ ਹੁਣ ਜ਼ਿਲ੍ਹਾ ਬਾਡੀ ਹੈ ਉਹ ਇਸ ਵੇਲੇ ਪੰਦਰਾਂ ਬੰਦਿਆਂ ਦੀ ਅੱਜ ਤੋਂ ਹੋ ਗਈ ਹੈ, ਜਿਹਦੇ ਵਿੱਚ ਪੁਰਾਣਿਆਂ ਦੇ ਵਿੱਚ ਤੇਰਾਂ ਤੋਂ ਇਲਾਵਾ ਬਾਬਾ ਜਸਬੀਰ ਸਿੰਘ ਜੀ ਤੇ ਬੀਬੀ ਕੁਲਵਿੰਦਰ ਕੌਰ ਨੇ। ਤੇ ਬੇਨਤੀ ਸਾਰਿਆਂ ਨੂੰ ਇਹੀ ਹੈ ਕਿ ਆਪਾਂ ਹੁਣ ਘਰ ਨਹੀਂ ਬੈਠਣਾ, ਇਹ ਨਹੀਂ ਸੋਚਣਾ ਇਲੈਕਸ਼ਨ ਮੁੱਕ ਗਈ ਹੈ। ਚਾਰ ਇਲੈਕਸ਼ਨ ਆਪਣੇ ਸਿਰ ਤੇ ਪਏ।
ਤੇ ਆਪਾਂ ਵੱਧੋ ਵੱਧ ਆਪਣੇ ਪੰਚ ਬਣਾਉਣੇ ਹੈ, ਵੱਧੋ ਵੱਧ ਆਪਣੇ ਸਰਪੰਚ ਬਣਾਉਣੇ ਹੈ। ਆਪਾਂ ਬਲਾਕ ਸਮਿਤੀ ਵੀ ਲੜਨੀ ਹੈ, ਜ਼ਿਲ੍ਹਾ ਪਰਿਸ਼ਦ ਵੀ ਲੜਨੀ ਹੈ, ਤੇ ਮੈਂ ਚੌਵੀ ਘੰਟੇ ਤੁਹਾਡੇ ਲਈ ਹਾਜ਼ਰ ਹਾਂ। ਜਦ ਤੱਕ ਆ ਨੌਜਵਾਨਾਂ ਕੋਲੇ ਤਾਕਤ ਨਹੀਂ ਨਾ ਆਉਂਦੀ, ਤਦ ਤੱਕ ਪੰਜਾਬ ਨਹੀਂ ਬਦਲਦਾ, ਤਦ ਤੱਕ ਸਿੱਖੀ ਦਾ ਭਵਿੱਖ ਨਹੀਂ ਬਦਲ ਸਕਦਾ, ਜਦ ਤੱਕ ਮੁੰਡਿਓ ਤੁਹਾਡੇ ਕੋਲੇ ਤਾਕਤ ਨਹੀਂ। ਔਰ ਮੈਂ ਤੁਹਾਨੂੰ ਸਭ ਨੂੰ ਬੇਨਤੀ ਕਰਦਾ, ਪਾਰਟੀ ਤੋਂ ਇਲਾਵਾ ਤੁਹਾਡੇ ਪਿੰਡਾਂ 'ਚ ਬਹੁਤ ਬਜ਼ੁਰਗ ਬੈਠੇ ਨੇ ਚਿੱਟੀਆਂ ਦਾੜ੍ਹੀਆਂ ਵਾਲੇ, ਉਹਨਾਂ ਨੂੰ ਇੱਕ ਗੱਲ ਸਮਝਾ ਦਿਓ। ਚੌਦਾਂ ਸਾਲ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਆ ਰਹੀ। ਜਿਹੜਾ ਅੱਜ ਕੋਈ ਸੱਠ, ਪੈਂਹਠ, ਸੱਤਰ ਸਾਲ ਦਾ ਹੋ ਗਿਆ ਨਾ, ਉਹਨੇ ਇਸ ਤੋਂ ਬਾਅਦ ਅਗਲੀ ਪੰਦਰਾਂ ਸਾਲ ਨੂੰ ਆਵੇ ਕਿ ਵੀਹ ਸਾਲ ਨੂੰ ਆਵੇ, ਇਹਨਾਂ ਹਕੂਮਤਾਂ ਦਾ ਕੁਝ ਨਹੀਂ ਪਤਾ। ਸੋ ਆ ਬਹੁਤ ਵੱਡਾ ਮੌਕਾ ਹੈ ਸੰਨ ਚੌਵੀ, ਜੇ ਤੁਸੀਂ ਆਪਦਾ ਭਵਿੱਖ ਬਦਲਣਾ ਚਾਹੁੰਦੇ ਹੋ। ਸਾਡੇ ਕਈ ਭਰਾ ਜਦੋਂ ਗੱਲ ਕਰਦੇ ਨੇ ਐਸਜੀਪੀਸੀ ਬਾਰੇ ਜੀ, ਗੋਲਕ ਗੋਲਕ ਗੋਲਕ, ਆਪਣਾ ਜਿਹੜਾ ਵਿਜ਼ਨ ਹੈ ਬਹੁਤ ਵੱਡਾ ਹੈ। ਜੇ ਅਸੀਂ ਐਸਜੀਪੀਸੀ, ਕੋਈ ਕਹਿੰਦਾ ਜੀ ਕਾਬਜ ਹੋ ਜੋ, ਮੈਂ ਕਹਿੰਦਾ ਜੇ ਐਸਜੀਪੀਸੀ ਦੀ ਤੁਹਾਨੂੰ ਸੇਵਾ ਮਿਲਦੀ ਹੈ ਨਾ, ਆਪਾਂ ਐਜੂਕੇਸ਼ਨ, ਗੁਰੂ ਘਰ ਦੇ ਪ੍ਰਬੰਧ ਤੋਂ ਇਲਾਵਾ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਲੁਧਿਆਣਾ ਐਸਜੀਪੀਸੀ ਦਾ ਕਾਲਜ ਹੈ, ਸੰਨ ਬਵੰਜਾ ਤੋਂ ਉੱਥੇ ਸੱਤਰ ਪਰਸੈਂਟ ਰੂਰਲ ਕੋਟਾ ਹੈ। ਜਿੰਨੇ ਤੁਸੀਂ ਪਿੰਡਾਂ ਦੇ ਮੁੰਡੇ ਅੱਜ ਚੀਫ ਇੰਜੀਨੀਅਰ ਬਣੇ ਦੇਖਦੇ ਹੋ, ਅਮਰੀਕਾ 'ਚ ਵੇਖਦੇ ਹੋ, ਕੈਨੇਡਾ 'ਚ ਵੱਡੇ ਵੱਡੇ ਇੰਜੀਨੀਅਰ ਵੇਖਦੇ ਹੋ, ਉਹ ਇਸ ਕਾਲਜ, ਇੱਕ ਕਾਲਜ ਦੀ ਬਦੌਲਤ ਹੈ। ਆਪਾਂ ਨੂੰ ਸੇਵਾ ਮਿਲਦੀ ਹੈ। ਆਪਾਂ ਜਿਹੜਾ ਕਾਨੂੰਨ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਵਿੱਚ ਪਿਛਲੇ ਸੱਤਰ ਵਰਿਆਂ ਤੋਂ ਲੱਗਿਆ ਹੋਇਆ, ਆਪਾਂ ਹਰ ਐਸਜੀਪੀਸੀ ਦੇ ਕਾਲਜ 'ਚ ਲਾਇਆ, ਨਾ ਕਿ ਬਾਹਰੋਂ ਬਿਹਾਰ ਤੋਂ ਆ ਕੇ ਉੱਥੇ ਬੱਚੇ ਪੜ੍ਹਨ, ਸਾਡੇ ਬੱਚੇ ਅਨਪੜ੍ਹ ਰਹਿਣ। ਸੋ ਆਪਾਂ ਨੂੰ ਐਸਜੀਪੀਸੀ ਦਾ ਪ੍ਰਬੰਧ ਆਪਣੇ ਹੱਥ 'ਚ ਲੈਣਾ ਬਹੁਤ ਜ਼ਰੂਰੀ ਹੈ। ਜੇ ਐਤਕੀ ਨਿਕਲ ਗਿਆ ਕੰਮ ਤੇ ਮੁੜ ਕੇ ਆਪਣੇ ਹੱਥ ਨਹੀਂ ਆਉਣਾ। ਸੋ ਮੈਂ ਸਭ ਨੂੰ ਇਹੀ ਬੇਨਤੀ ਕਰਦਾ ਭਈ ਤਗੜੇ ਹੋ ਜਾਓ, ਕੁਛ ਨਹੀਂ ਵਿਗੜਿਆ। ਇਹ ਤਾਂ ਆਪਾਂ ਆਹ ਇਲੈਕਸ਼ਨ 'ਚ ਤਾਂ ਇੱਕ ਸਿਰਫ ਇਹ ਦੱਸਿਆ ਵੀ ਅਸੀਂ ਜਿਉਂਦੇ ਹਾਂ। ਠੀਕ ਹੈ, ਇਲਾਕਾ ਆਪਣਾ ਬਹੁਤ ਪਛੜਿਆ ਹੋਇਆ ਹੈ ਪਾਰਟੀ ਦੇ ਪਾਰਟ ਤੋਂ, ਆਪਾਂ ਇਹਨੂੰ ਖੜਾ ਕਰ ਲਾਂਗੇ, ਪਰ ਤੁਹਾਨੂੰ ਸਾਰਿਆਂ ਨੂੰ ਸੁਹਿਰਦ ਹੋਣਾ ਹੋਊਗਾ। ਜਿੱਥੇ ਕਿਸੇ ਨੂੰ ਬਾਕੀ ਆ ਗੱਲ ਹੈ ਜੀ, ਹੁਣੇ ਮੈਂ ਗੱਲ ਸੁਣ ਰਿਹਾ ਸੀ ਭਈ ਜੀ ਲੋਕ ਡਰਦੇ ਨੇ। ਯਾਰ ਕਿਉਂ ਡਰਦੇ? ਇਹ ਕਿਉਂ ਕਿਉਂ ਹੈ ਇਹ?
ਤੁਹਾਡੇ ਨਾਲ ਹੈ, ਜਿਹੜਾ ਨਹੀਂ ਹੈ ਉਹ ਨਹੀਂ ਹੈ। ਜੇ ਗੁਪਤ ਵੋਟ ਪੈਣੀ ਹੁੰਦੀ ਤਾਂ ਸਾਨੂੰ ਪੈਂਦੀ, ਆਪਾਂ ਨੂੰ ਹਮੇਸ਼ਾ ਹੀ ਕਿਹਾ ਸੀ ਤੁਹਾਨੂੰ ਗੁਪਤ ਪਾ ਦਾਂਗੇ, ਥੋੜੀ ਪਈ ਹੈ। ਆਪ ਰਿਪੋਰਟ ਪਈ ਹੈ, ਤੁਸੀਂ ਦੇਖ ਲਓ, ਤੁਹਾਨੂੰ ਪਤਾ ਹੈ ਤੁਹਾਨੂੰ ਕਿਹੜੇ ਪਿੰਡ 'ਚ ਵੋਟ ਪਈ ਹੈ। ਉਸੇ ਪਿੰਡ 'ਚ ਵੋਟ ਪਈ ਹੈ ਜਿੱਥੇ ਨੌਜਵਾਨ ਸੀ, ਪਿੰਡ 'ਚ ਵੋਟ ਹੀ ਨਹੀਂ ਪਈ। ਔਰ ਮੈਨੂੰ ਇੱਕ ਗੱਲ ਦੱਸੋ, ਜੇ ਆਪਾਂ ਇਸ ਹਲਕੇ ਦੇ ਤਿੰਨ ਪਿੰਡਾਂ 'ਚੋਂ ਲੀਡ ਕਰ ਸਕਦੇ ਹਾਂ ਤੇ ਬਾਕੀ ਪਿੰਡਾਂ 'ਚ ਸਾਨੂੰ ਵੋਟ ਨਹੀਂ ਪਈ, ਉਹਨਾਂ ਤਿੰਨਾਂ ਪਿੰਡਾਂ 'ਚ ਤੁਸੀਂ ਨੌਜਵਾਨ ਸੀਗੇ, ਉਹਨਾਂ ਨੇ ਬੂਥ ਲਾਏ, ਗੱਡ ਕੇ ਕੰਮ ਕੀਤਾ, ਤੇ ਜੇ ਆਪਣੇ ਹਰ ਪਿੰਡ 'ਚ ਆਪਾਂ ਇਹ ਜਿਹੇ ਨੌਜਵਾਨ ਪੈਦਾ ਕਰ ਲਈਏ ਤੇ ਸਾਡੀ ਸਤਾਈ 'ਚ ਹਕੂਮਤ ਕੌਣ ਰੋਕ ਸਕਦਾ? ਉਹਦੇ ਤੇ ਜ਼ਿੰਮੇਵਾਰੀ। ਇਹ ਮੂਰਤਾਂ ਨੇ ਸਾਰੀਆਂ, ਔਰ ਇਹ ਜਿਹੀਆਂ ਮੂਰਤਾਂ ਪੰਜਾਹ ਲੱਖ ਬੈਠੀਆਂ ਪੰਜਾਬ 'ਚ, ਜਿਹੜੀ ਆਉਣ ਵਾਲੇ ਭਵਿੱਖ ਦੀ ਜੜ੍ਹਾਂ 'ਚ ਪਾਣੀ ਪਾ ਰਹੀ। ਸੋ ਤੁਸੀਂ ਤਿਆਰ ਬਰ ਤਿਆਰ ਹੋਵੋ, ਤੁਸੀਂ ਬਦਲ ਬਣੋ। ਦੂਸਰਾ ਫੇਲ ਹੋ ਗਈ। ਜੇ ਅਸੀਂ ਚਾਹੁੰਦੇ ਅਸੀਂ ਐਸਜੀਪੀਸੀ ਦੀ ਸੇਵਾ ਲਈਏ ਤਾਂ ਫਿਰ ਆਪਾਂ ਨੂੰ ਧਰਮ ਪ੍ਰਚਾਰ ਕਰਨਾ ਪਊ, ਸਾਨੂੰ ਲੋਕਾਂ ਨੂੰ ਨਸ਼ਿਆਂ ਤੋਂ ਤੋੜਨਾ ਪਊ। ਉਹਦੇ ਵਿੱਚ ਤੁਹਾਡੇ ਕੋਲੇ ਬਾਬਾ ਜੀ ਬੈਠੇ ਐ, ਆਪਣੇ ਸਾਰੇ ਅਨੰਦਪੁਰ ਸਾਹਿਬ ਹਲਕੇ 'ਚ ਕੋਈ ਐਸਾ ਬੰਦਾ ਮੈਨੂੰ ਹੋਰ ਨਹੀਂ ਦਿਖਦਾ ਜਿਹੜਾ ਇਹ ਕੰਮ ਦੀ ਜ਼ਿੰਮੇਵਾਰੀ ਦਿੱਤੀ ਜਾ ਸਕੇ। ਸੋ ਇਹ ਆਏ ਸੀਗੇ ਪਰਸ ਪਿਛਲੇ ਹਫ਼ਤੇ ਚੰਡੀਗੜ੍ਹ, ਤੇ ਇਹਨਾਂ ਨੂੰ ਬੇਨਤੀ ਕੀਤੀ ਹੈ ਵੀ ਇਹ ਜ਼ਿੰਮੇਵਾਰੀ ਜ਼ਿੰਮਾ ਤੁਸੀਂ ਚੁੱਕੋ। ਬਾਬਾ ਸੁੱਚਾ ਸਿੰਘ ਕਲਮਾ ਅਨੰਦਪੁਰ ਸਾਹਿਬ ਨੇ। ਤੋ ਇੱਦਾਂ ਹੀ ਆਪਾਂ ਪੰਜ ਛੇ ਬੰਦੇ ਕਮੇਟੀ ਬਣਾ ਕੇ ਇਹ ਪ੍ਰੋਗਰਾਮ ਉਲੀਕਿਓ ਬਾਬਾ ਜੀ, ਇਹ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਜਦੋਂ ਤੱਕ ਆਪਾਂ ਮੁੜ ਕੌਮ ਦੇ ਨਹੀਂ ਹੁੰਦੇ ਉਦੋਂ ਤੱਕ ਕੁਛ ਨਹੀਂ ਬਣਨਾ। ਆਪਣੇ ਇੰਨੇ ਕੁ ਦਸ ਵੀਹਾਂ ਨਾਲ ਕੁਛ ਨਹੀਂ ਬਣਨਾ। ਆਪਾਂ ਨੂੰ ਘੱਟੋ ਘੱਟ ਆਪਣੀ ਜ਼ਿਲ੍ਹੇ ਦੀ ਮੀਟਿੰਗ ਹੋਵੇ, ਆਪਾਂ ਨੂੰ ਛੇ ਸੌ ਬੂਥ ਹੈ ਇਸ ਜ਼ਿਲ੍ਹੇ ਵਿੱਚ, ਛੇ ਸੌ ਬੰਦਾ ਹਰ ਜ਼ਿਲ੍ਹਾ ਮੀਟਿੰਗ 'ਤੇ ਚਾਹੀਦਾ। ਤੋ ਇੰਨੀਆਂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।